ਪੰਜਾਬੀਆਂ ਦੇ ਲਈ ਵਿਦੇਸ਼ ਜਾਣ ਦਾ ਸੁਨਹਿਰੀ ਮੌਕਾ। ਹੁਣ ਇਟਲੀ ਜਾਣ ਵਾਲਿਆਂ ਨੂੰ ਨੌਕਰੀ ਵੀ ਮਿਲੇਗੀ, ਐਂਟਰੀ ਵੀ ਆਸਾਨੀ ਦੇ ਨਾਲ ਮਿਲੇਗੀ। ਪੂਰੀ ਡਿਟੇਲ ਜਾਣ ਲਓ। ਜੀ ਹਾਂ, ਜਿੱਥੇ ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ ਕਿ ਇਟਲੀ ਨੇ ਕਾਫੀ ਜ਼ਿਆਦਾ ਪੰਜਾਬੀਆਂ ਦਾ ਦਾਖਲਾ ਜਿਹੜਾ ਆਸਾਨ ਕਰ ਦਿੱਤਾ ਹੈ। ਅਗਰ ਤੁਸੀਂ ਵਿਦੇਸ਼ ਜਾਣ ਦਾ ਸੁਪਨਾ ਦੇਖ ਰਹੇ ਹੋ, ਸੋਚ ਰਹੇ ਹੋ ਕਿ ਅਸੀਂ ਇਟਲੀ ਹੀ ਜਾਈਏ, ਇਟਲੀ ਜਾ ਕੇ ਸੈਟਲ ਹੋ ਜਾਈਏ, ਤਾਂ ਇਟਲੀ ਨੇ ਕਾਫੀ ਜ਼ਿਆਦਾ ਸਹੂਲਤਾਂ ਜਿਹੜੀਆਂ ਨੇ ਉਹ ਪੰਜਾਬੀਆਂ ਨੂੰ ਦੇ ਦਿੱਤੀਆਂ ਨੇ। ਜਿੱਥੇ ਅਗਰ ਇਟਲੀ ਦੇ ਵਿੱਚ ਐਂਟਰੀ ਕਰਨੀ ਹੈ, ਜੋ ਵੀ ਕਾਰਵਾਈ ਦਸਤਾਵੇਜ਼ੀ ਵੀ ਹੈ, ਉਸ ਦੇ ਵਿੱਚ ਵੀ ਕਾਫੀ ਜ਼ਿਆਦਾ ਆਸਾਨੀ ਬਣਾ ਦਿੱਤੀ ਹੈ। ਉਸ ਦੇ ਨਾਲ ਹੀ ਨੌਕਰੀਆਂ ਦਾ ਵੀ ਪੂਰਾ ਪ੍ਰਬੰਧ ਹੈ। ਅਗਰ ਰੁਜ਼ਗਾਰ ਦੇ ਲਈ ਤੁਸੀਂ ਇਟਲੀ ਜਾਣਾ ਪ੍ਰੈਫਰ ਕਰ ਰਹੇ ਹੋ, ਤਾਂ ਤੁਹਾਡੇ ਲਈ ਇਟਲੀ ਜਾ ਕੇ ਰੁਜ਼ਗਾਰ ਦੇ, ਨੌਕਰੀਆਂ ਦੇ ਬਹੁਤ ਸਾਰੇ ਮੌਕੇ ਜਿਹੜੇ ਤੁਹਾਨੂੰ ਮਿਲ ਸਕਦੇ ਨੇ। ਆਖਿਰਕਾਰ ਇਟਲੀ ਹੋਰ ਕਿਹੜੀਆਂ ਸਹੂਲਤਾਂ ਪੰਜਾਬੀਆਂ ਦੇ ਲਈ ਲੈ ਕੇ ਆਈ ਹੈ, ਇੱਕ ਇੱਕ ਕਰਕੇ ਪੂਰੀ ਡਿਟੇਲ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਸਰਕਾਰ ਦੇ ਇਸ ਫੈਸਲੇ ਦੇ ਨਾਲ ਪੰਜਾਬੀ ਨੌਜਵਾਨਾਂ ਨੂੰ ਵੱਡਾ ਫਾਇਦਾ ਹੋ ਸਕਦਾ ਹੈ, ਜਿੱਥੇ ਬਦਲਾਵ ਜਿਹੜੇ ਕਾਫੀ ਜ਼ਿਆਦਾ ਕੀਤੇ ਨੇ, ਨੌਕਰੀ ਲੱਭਣ ਵਾਲਿਆਂ ਦੇ ਲਈ ਪ੍ਰਕਿਰਿਆਵਾਂ ਨੂੰ ਬਿਲਕੁਲ ਆਸਾਨ ਬਣਾ ਦਿੱਤਾ ਗਿਆ ਹੈ ਤੇ ਉੱਥੇ ਹੀ ਗੈਰ ਕਾਨੂੰਨੀ ਇਮੀਗ੍ਰੇਸ਼ਨ, ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਸ਼ੋਸ਼ਣ ਦਾ ਮੁਕਾਬਲਾ ਕਰਨ ਦੇ ਲਈ ਵੀ ਨਿਯਮ ਸਖਤ ਕਰ ਦਿੱਤੇ ਗਏ ਨੇ। ਵਰਕ ਪਰਮਿਟ ਦੇ ਲਈ ਆਨਲਾਈਨ ਅਰਜ਼ੀਆਂ ਇੱਕ ਸਾਲ ਦੇ ਵਿੱਚ ਹੁਣ ਕਈ ਦਿਨਾਂ ਦੇ ਵਿੱਚ ਜਮ੍ਹਾਂ ਕੀਤੀਆਂ ਜਾ ਸਕਣਗੀਆਂ, ਜਿਹੜੀਆਂ ਕਿ ਪਹਿਲਾਂ ਸਿਰਫ ਇੱਕ ਦਿਨ ਜਮ੍ਹਾਂ ਕਰਨੀਆਂ ਪੈਂਦੀਆਂ ਸੀ, ਹੁਣ ਪੂਰੇ ਇੱਕ ਸਾਲ ਦੇ ਵਿੱਚ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਦੋ ਹਜ਼ਾਰ ਪੱਚੀ ਦੇ ਵਿੱਚ ਦਸ ਹਜ਼ਾਰ ਵਰਕ ਪਰਮਿਟਾਂ ਦਾ ਵਾਧੂ ਕੋਟਾ ਵੀ ਪੇਸ਼ ਕਰ ਰਿਹਾ ਹੈ। ਖਾਸ ਤੌਰ ਤੇ ਘਰੇਲੂ ਕਰਮਚਾਰੀਆਂ ਦੇ ਲਈ, ਦੇਖਭਾਲ ਕਰਨ ਵਾਲਿਆਂ ਲਈ, ਖਾਸ ਕਰਕੇ ਬਜ਼ੁਰਗਾਂ ਅਤੇ ਦਿਵਿਆਂਗਾਂ ਦੇ ਲਈ ਇਹ ਵੱਡੀ ਸਹੂਲਤ ਹੈ। ਅਗਰ ਖੇਤੀਬਾੜੀ, ਸੈਰ ਸਪਾਟੇ ਵਰਗੇ ਖੇਤਰਾਂ ਦੀ ਗੱਲ ਕਰੀਏ, ਤਾਂ ਮੌਸਮੀ ਵਿਦੇਸ਼ੀ ਕਾਮਿਆਂ ਦੇ ਕੋਲ ਹੁਣ ਨਵੀਂ ਨੌਕਰੀ ਲੱਭਣ ਦੇ ਲਈ ਇਕਰਾਰਨਾਮੇ ਦੇ ਖਤਮ ਹੋਣ ਦੇ ਬਾਅਦ ਵਰਕ ਪਰਮਿਟ ਨੂੰ ਦੁਬਾਰਾ ਨਿਭਾਉਣ ਦੇ ਲਈ ਤੀਹ ਦਿਨ ਦੀ ਬਜਾਏ ਹੁਣ ਸੱਠ ਦਿਨ ਦੇ ਦਿੱਤੇ ਗਏ ਨੇ, ਜਿਸ ਮਗਰੋਂ ਹੁਣ ਉਹਨਾਂ ਨੂੰ ਵਾਪਸ ਜਾਣਾ ਪਵੇਗਾ। ਅਗਰ ਗੱਲ ਕਰੀਏ ਲੇਬਰ ਮੰਤਰੀ ਮਰੀਨਾ ਕੈਲਡਰੋਨ ਦੀ, ਤਾਂ ਉਹਨਾਂ ਨੇ ਸ਼ੋਸ਼ਣ ਦੇ ਮਾਮਲਿਆਂ ਦਾ ਜਵਾਬ ਦਿੰਦੇ ਕਿਹਾ ਕਿ ਖੇਤੀਬਾੜੀ ਦੇ ਵਿੱਚ ਨਵਾਂ ਫਰਮਾਨ ਉਹਨਾਂ ਪ੍ਰਵਾਸੀਆਂ ਨੂੰ ਛੇ ਮਹੀਨੇ ਦਾ ਨਿਵਾਸ ਜਿਹੜਾ ਪਰਮਿਟ ਪ੍ਰਦਾਨ ਕਰਨਾ ਹੈ ਜੋ ਦੁਰਵਿਵਹਾਰ ਦੀ ਰਿਪੋਰਟ ਕਰਦੇ ਨੇ। ਨਾਲ ਹੀ ਉਹਨਾਂ ਨੂੰ ਘੱਟੋ ਘੱਟ ਇੱਕ ਸਾਲ ਦੇ ਲਈ ਨਵਿਆਉਣ ਦਾ ਵਿਕਲਪ ਵੀ ਦਿੱਤਾ ਜਾਂਦਾ ਹੈ। ਇਟਲੀ ਨੇ ਮੌਸਮੀ, ਗੈਰ ਮੌਸਮੀ ਸਵੈ ਰੁਜ਼ਗਾਰ ਦੇ ਮੌਕਿਆਂ ਦੇ ਲਈ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਪੱਚੀ ਦੇ ਵਿਚਕਾਰ ਚਾਰ ਲੱਖ ਬਵੰਜਾ ਹਜ਼ਾਰ ਵਿਦੇਸ਼ੀ ਕਾਮਿਆਂ ਨੂੰ ਸਵੀਕਾਰ ਕਰਨ ਦੀ ਯੋਜਨਾ ਜੋ ਹੈ ਉਹ ਬਣਾ ਲਈ ਹੈ। ਸੋ ਅਗਰ ਤੁਸੀਂ ਵੀ ਇਟਲੀ ਜਾਣਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇਹ ਡਿਟੇਲ ਜਿਹੜੀ ਹੈ ਅੱਗੇ ਤੱਕ ਸ਼ੇਅਰ ਕਰਨੀ ਵੀ ਜ਼ਰੂਰੀ ਹੈ ਤੇ ਤੁਸੀਂ ਇਟਲੀ ਦੇ ਲਈ ਅਪਲਾਈ ਵੀ ਕਰ ਸਕਦੇ ਹੋ।